ਵਾਹਿਗੁਰੂ ਸਾਹਿਬ ਜੀਓ। ਬੈਸਨੋ ਸੋ ਜਿਸ ਊਪਰ ਸੋ ਪ੍ਰਸੰਨ,
ਸੋ ਜਿਸ ਉਪਰ
ਬਿਸਨ ਕੀ ਮਾਇਆ ਤੇ ਹੋਏ ਭਿੰਨ।
ਕੀ ਮਾਇਆ ਤੇ ਹੋਏ
ਕਰਮ ਕਰਤ ਹੋਵੈ ਨਹਿ ਕਰਮ,
ਕਰਮ ਕਰਤ ਹੋਵੈ ਨਹਿ ਕਰਮ,
ਤਿਸ ਬੈਸਨੋ ਕਾ ਨਿਰਮਲ ਧਰਮ।
ਵੈਸਨੋ ਕਾ ਨਿਰਮਲ ਧਰਮ।
ਕਾਹੂ ਫਲ ਕੀ ਇੱਛਾ ਨਹੀਂ ਬਾਛੈ,
ਕਾਹੂ ਫਲ ਕੀ ਇੱਛਾ ਨਹੀਂ,
ਕੇਵਲ ਭਗਤ ਕੀਰਤਨ ਸੰਗ ਰਾਚੈ।
ਭਗਤ ਕੀਰਤਨ
ਮਨ ਤਨ ਅੰਤਰ ਸਿਮਰਨ ਗੋਪਾਲ,
ਮਨ ਤਨ ਅੰਤਰ ਸਿਮਰਨ ਗੋਪਾਲ।
ਸਭ ਊਪਰ ਹੋਵਤ ਕਿਰਪਾਲ।
ਸਭ ਉਪਰ ਹੋਵਤ ਕਿਰਪਾਲ।
ਆਪ ਦ੍ਰਿੜੈ ਅਵਰਾ ਨਾਮ ਜਪਾਵੈ,
ਆਪ ਦ੍ਰਿੜੈ ਅਵਰਾ ਨਾਮ ਜਪਾਵੈ।
ਨਾਨਕ ਓ ਬੈਸਨੋ ਪਰਮ ਗਤ ਪਾਵੈ।
ਨਾਨਕ ਉਹ ਬੈਸਨੋ ਪਰਮ ਗਤ ਪਾਵੈ।
ਨਾਨਕ ਓ ਬੈਸਨੋ ਪਰਮ ਗਤ ਪਾਵੈ।
ਨਾਨਕ ਉਹ ਬੈਸਨੋ ਪਰਮ ਗਤ ਪਾਵੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਕਿਰਪਾ ਦੇ ਸਦਕਾ ਗੁਰੂ ਚਰਨਾਂ ਵਿੱਚ ਬੈਠੇ ਬਿਰਾਜਮਾਨ ਗੁਰੂ ਪਿਆਰੇ ਭਾਗਾਂ ਵਾਲੇ ਸਤਸੰਗੀ ਜਨੋ, ਪਾਵਨ ਬਾਣੀ ਸ਼੍ਰੀ Sukhmanisahib ਨੌਵੀਂ ਅਸ਼ਟਪਦੀ ਦੀ ਵਿਚਾਰ ਆਪਾਂ ਕਰ ਰਹੇ ਹਾਂ ਜੀ। ਔਰ ਇਹ ਦੂਸਰੀ ਪੌੜੀ ਦਾ ਪਾਠ ਸੰਗਤੀ ਰੂਪ ਆਪਾਂ ਉਚਾਰਨ ਕੀਤਾ ਹੈ। ਗੁਰਮੁਖੋ, ਇਹ ਜਿਹੜੀ ਨੌਵੀਂ ਅਸ਼ਟਪਦੀ ਹੈ, ਇਹਦੇ 'ਚ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਉਸ ਸਮੇਂ ਜੋ ਬਾਹਰੀ ਤੌਰ ਦੇ ਉੱਤੇ ਧਰਮ ਦੀ ਦੁਨੀਆ ਦੇ ਅੰਦਰ ਔਰ ਖਾਸ ਕਰ ਹਿੰਦੂ ਸਨਾਤਨ ਧਰਮ ਦੇ ਵਿੱਚ ਜੋ ਕਰਮ ਕਾਂਡ ਤੇ ਪਖੰਡ ਚੱਲ ਰਿਹਾ ਸੀ, ਔਰ ਜੋ ਕਰਮ ਕਾਂਡ ਤੇ ਪਖੰਡ ਕਰਨ ਵਾਲੇ ਬਾਹਰੀ ਤੌਰ ਦੇ ਉੱਤੇ ਆਪਣੇ ਆਪ ਨੂੰ ਦੂਸਰੇ ਲੋਕਾਂ ਨਾਲੋਂ ਵਿਸ਼ੇਸ਼ ਸਮਝਦੇ ਸੀ, ਉਹਨਾਂ ਦਾ ਪਾਤਸ਼ਾਹ ਨੇ ਜ਼ਿਕਰ ਕੀਤਾ ਹੈ। ਪਾਵਨ ਅਸ਼ਟਪਦੀ ਦੀ ਜਿਹੜੀ ਸ਼ੁਰੂਆਤ ਹੈ ਉਹ ਵੀ ਬੈਸਨੋ ਤੋਂ ਹੁੰਦੀ ਹੈ। ਬੈਸਨੋ ਸੋ ਜਿਸ ਉੱਪਰ ਸੋ ਪ੍ਰਸੰਨ, ਤੇ ਸੰਪੂਰਨਤਾ ਵੀ ਨਾਨਕ ਉਹ ਬੈਸਨੋ ਪਰਮ ਗਤ ਪਾਵੈ। ਬੈਸਨੋ ਕੀ ਹੁੰਦਾ, ਥੋੜਾ ਇਹਨੂੰ ਸਮਝੋ ਪਹਿਲਾਂ, ਫਿਰ ਇਹ ਪੂਰੀ ਗੱਲ ਪਕੜ ਚ ਆਏਗੀ। ਕੱਲ ਆਪਾਂ ਗੱਲ ਕੀਤੀ ਸੀ ਅਪਰਸ ਦੀ, ਤੇ ਅੱਜ ਗੱਲ ਕਰਨੀ ਹੈ ਬੈਸਨੋ ਦੀ। ਸਨਾਤਨ ਹਿੰਦੂ ਧਰਮ ਦੇ ਵਿੱਚ ਇੱਕ ਮਤ ਮੰਨਿਆ ਜਾਂਦਾ ਜਿਹਨੂੰ ਵੈਸ਼ਨਵ ਮਤ ਕਹਿੰਦੇ ਆ। ਵੈਸ਼ਨਵ ਮਤ, ਉਹਨਾਂ ਨੂੰ ਵੈਸ਼ਨੋ ਕਹਿ ਦਿੰਦੇ ਆ। ਜਿਹੜੇ ਵੈਸ਼ਨਵ ਮਤ ਵਾਲੇ ਨੇ ਨਾ, ਵੈਸ਼ਨੋ ਕਿਹਾ ਜਾਂਦਾ ਹੈ, ਇਹ ਵਿਸ਼ਨੂੰ ਦੀ ਪੂਜਾ ਕਰਦੇ ਆ। ਇਸ ਕਰਕੇ ਇਹਨਾਂ ਨੂੰ ਵੈਸ਼ਨਵ ਕਿਹਾ ਜਾਂਦਾ ਜਾਂ ਵੈਸ਼ਨੋ ਕਿਹਾ ਜਾਂਦਾ ਹੈ। ਇਹ ਵਿਸ਼ਨੂੰ ਦੀ ਪੂਜਾ ਕਰਦੇ ਆ। ਹੁਣ ਤਿੰਨ ਦੇਵਤੇ ਮੰਨੇ ਜਾਂਦੇ ਆ, ਬ੍ਰਹਮਾ, ਵਿਸ਼ਨ ਤੇ ਮਹੇਸ਼। ਮਹੇਸ਼ ਕਹਿੰਦੇ ਨੇ ਸ਼ਿਵ ਨੂੰ। ਔਰ ਜਿਹੜੇ ਵੈਸ਼ਨਵ ਮਤ ਦੇ ਪੁਰਾਣੇ ਗ੍ਰੰਥ ਨੇ ਉਹੀ ਇਹ ਗੱਲ ਕਹਿੰਦੇ ਆ ਵੀ ਬ੍ਰਹਮਾ ਨੇ ਸਾਰੀ ਸ੍ਰਿਸ਼ਟੀ ਨੂੰ ਸਾਜਿਆ, ਸ੍ਰਿਸ਼ਟੀ ਦੀ ਸਾਜਨਾ ਕਰਨ ਵਾਲਾ ਬ੍ਰਹਮਾ ਹੈ ਤੇ ਸਾਰੀ ਸ੍ਰਿਸ਼ਟੀ ਨੂੰ ਪਾਲਣ ਵਾਲਾ ਵਿਸ਼ਨੂੰ ਹੈ ਤੇ ਨਾਸ਼ ਕਰਨ ਵਾਲਾ, ਖਤਮ ਕਰਨ ਵਾਲਾ ਸ਼ਿਵ ਹੈ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਨੇ ਕਿਹਾ ਇੱਕੋ ਹੀ ਬਣਾਉਣ ਵਾਲਾ ਹੈ, ਉਹੀ ਪਾਲਣ ਵਾਲਾ ਹੈ ਤੇ ਉਹੀ ਨਾਸ਼ ਕਰਨ ਵਾਲਾ, ਇੱਕੋ ਹੀ ਹੈ, ਵੱਖਰੇ ਵੱਖਰੇ ਨਹੀਂ ਹੈ। ਪਰ ਇਸ ਧਰਮ ਗ੍ਰੰਥਾਂ ਦੇ ਵਿੱਚ ਇੱਦਾਂ ਮੰਨਿਆ ਜਾਂਦਾ ਹੈ, ਉਹਨਾਂ ਦੀ ਆਪਣੀ ਵਿਚਾਰਧਾਰਾ ਹੈ। ਤੋ ਜਿਹੜੇ ਇਹ ਵੈਸ਼ਨਵ ਮਤ ਵਾਲੇ ਨੇ, ਵਿਸ਼ਨੂੰ ਮਤ ਵਾਲੇ ਨੇ, ਵਿਸ਼ਨੂੰ ਦੀ ਪੂਜਾ ਕਰਨ ਵਾਲੇ, ਉਹ ਸ਼੍ਰੀ ਕ੍ਰਿਸ਼ਨ ਜੀ ਦੀ ਪੂਜਾ ਵੀ ਕਰਦੇ ਨੇ ਤੇ ਰਾਮ ਜੀ ਦੀ ਪੂਜਾ ਵੀ ਕਰਦੇ ਆ। ਉਹਦਾ ਕਾਰਨ ਹੈ ਉਹ ਬਹੁਤ ਸਾਰੇ ਦੇਵਤਿਆਂ ਨੂੰ ਵਿਸ਼ਨੂੰ ਦਾ ਅਵਤਾਰ ਹੀ ਮੰਨਦੇ ਆ। ਉਹ ਕਹਿੰਦੇ ਸ਼੍ਰੀ ਕ੍ਰਿਸ਼ਨ ਜੀ ਵੀ ਵਿਸ਼ਨੂੰ ਦਾ ਅਵਤਾਰ ਹੀ ਨੇ ਤੇ ਸ਼੍ਰੀ ਰਾਮਚੰਦਰ ਜੀ ਵੀ ਵਿਸ਼ਨੂੰ ਦਾ ਅਵਤਾਰ ਹੀ ਨੇ। ਇਸ ਕਰਕੇ ਉਹ ਰਾਮਚੰਦਰ ਜੀ ਦੀ ਪੂਜਾ ਵੀ ਕਰਦੇ ਆ ਤੇ ਸ਼੍ਰੀ ਕ੍ਰਿਸ਼ਨ ਜੀ ਦੀ ਪੂਜਾ ਵੀ ਕਰਦੇ ਆ, ਹੋਰ ਦੇਵੀ ਦੇਵਤਿਆਂ ਦੀ ਪੂਜਾ ਵੀ ਕਰਦੇ ਨੇ। ਕਹਿਣ ਲੱਗੇ ਜੀ ਇਹ ਸਾਰੇ ਦੇਵੀ ਦੇਵਤੇ ਵਿਸ਼ਨੂੰ ਦਾ ਅਵਤਾਰ ਹੀ ਹਨ, ਇੱਦਾਂ ਕਰਕੇ। ਤੋ ਉਸ ਸਮੇਂ ਦਾ ਵੈਸ਼ਨਵ ਮਤ ਸੀ, ਇਹ ਵੈਸ਼ਨੋ ਮਤ ਸੀ। ਜਦੋਂ ਗੁਰੂ ਅਰਜਨ ਸਾਹਿਬ ਪਾਤਸ਼ਾਹ ਇਹ Sukhmanisahib ਦੀ ਬਾਣੀ ਉਚਾਰਨ ਕਰ ਰਹੇ ਨੇ, ਗੁਰੂ ਅਰਜਨ ਸਾਹਿਬ ਪਾਤਸ਼ਾਹ ਦੇ ਵੇਲੇ ਇਹ ਵੈਸ਼ਨੋ ਮਤ ਬੜਾ ਪ੍ਰਸਿੱਧ ਸੀ ਤੇ ਇਹ ਲੋਕਾਂ ਦੇ ਘਰਾਂ ਘਰਾਂ ਵਿੱਚ ਫਿਰ ਕੇ ਆਪਣੇ ਧਰਮ ਦਾ ਪ੍ਰਚਾਰ ਵੀ ਕਰਦੇ ਸੀ, ਕਰਮਕਾਂਡ ਦਾ ਪ੍ਰਚਾਰ ਵੀ ਕਰਦੇ ਸੀ। ਤੋ ਆਪਣੇ ਆਪ ਨੂੰ ਦੂਜਿਆਂ ਦੇ ਨਾਲੋਂ ਇਸ ਕਰਕੇ ਉੱਚਾ ਸਮਝਦੇ ਸੀ ਵੀ ਅਸੀਂ ਵੈਸ਼ਨੂ ਮਤ ਵਾਲੇ ਹਾਂ। ਇੱਕ ਨੁਕਤਾ ਬੜੇ ਧਿਆਨ ਨਾਲ ਸਮਝੋ, ਫਿਰ ਆਪਾਂ ਇਹਦੇ ਅੱਖਰੀ ਅਰਥਾਂ ਵੱਲ ਆਵਾਂਗੇ। ਗੁਰਮੁਖੋ, ਜਿਹੜਾ ਧਰਮ ਹੈ ਨਾ, ਧਰਮ ਸਾਨੂੰ ਦੂਸਰਿਆਂ ਨਾਲੋਂ ਵੱਖ ਨਹੀਂ ਕਰਦਾ, ਧਰਮ ਸਾਨੂੰ ਦੂਜਿਆਂ ਦੇ ਵਿੱਚ ਬੈਠਣਾ ਸਿਖਾਉਂਦਾ ਹੈ। ਇਹ ਨੁਕਤਾ ਬੜੇ ਧਿਆਨ ਨਾਲ ਸਮਝੋ। ਆਮ ਤੌਰ ਦੇ ਉੱਤੇ ਧਰਮ ਦੀ ਦੁਨੀਆ ਦੇ ਵਿੱਚ ਇਹ ਮੰਨਿਆ ਜਾਂਦਾ ਵੀ ਜਿਹੜਾ ਬੰਦਾ ਧਰਮੀ ਬਣ ਜਾਏ ਨਾ, ਧਰਮ ਦੇ ਕਰਾਰ ਚਿੰਨ੍ਹ ਪਹਿਨ ਲਏ ਮੰਨ ਲਓ, ਉਹ ਕਹਿੰਦਾ ਜੀ ਮੈਂ ਦੂਜੇ ਨਾਲੋਂ ਵੱਖਰਾ ਹਾਂ, ਇਹ ਤਾਂ ਸਾਰੇ ਮਨਮੁਖ ਨੇ, ਮੈਂ ਹੀ ਚੰਗਾ ਹਾਂ। ਇੱਦਾਂ ਕਈ ਵਾਰ ਬਿਰਤੀ ਇੱਦਾਂ ਦੀ ਆ ਜਾਂਦੀ ਹੈ। ਆਪਣੇ ਆਪ ਨੂੰ ਉੱਚਾ ਸਮਝਦਾ ਇਸ ਕਰਕੇ ਕਿਉਂਕਿ ਮੇਰੇ ਧਰਮ ਦੇ ਚਿੰਨ੍ਹ ਪਾਏ ਹੋਏ ਹੈ। ਜਿਵੇਂ ਸਨਾਤਨ ਮਤ ਵਿੱਚ ਕੋਈ ਹਿੰਦੂ ਧਰਮ ਵਿੱਚ ਇਹ ਕਹਿ ਦੇ ਵੀ ਮੇਰੇ ਮਾਲਾ ਪਾਈਆਂ ਹੋਈਆਂ, ਮੇਰੇ ਤਿਲਕ ਲੱਗੇ ਹੋਏ ਹੈ, ਮੈਂ ਉੱਚੀ ਜਾਤ ਵਿੱਚ ਜੰਮਿਆ ਹਾਂ, ਮੈਨੂੰ ਗ੍ਰੰਥਾਂ ਵੇਦਾਂ ਦਾ ਸਾਰ ਗਿਆਨ ਬਹੁਤ ਹੈ, ਇਸ ਕਰਕੇ ਮੈਂ ਦੁਨੀਆ ਤੋਂ ਇਹ ਨੀਚ ਨੇ ਤੇ ਮੈਂ ਇਸ ਕਰਕੇ ਉੱਚਾ ਹਾਂ। ਔਰ ਇੱਦਾਂ ਹੁੰਦਾ ਵੀ ਸੀ। ਬ੍ਰਾਹਮਣ ਆਪਣੇ ਆਪ ਨੂੰ ਉੱਚਾ ਕਿਉਂ, ਦੂਸਰਿਆਂ ਨੂੰ ਉੱਚਾ ਕਿਉਂ ਸਮਝਦਾ? ਇਸ ਕਰਕੇ ਸਮਝਦਾ। ਤੋ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਨੇ ਕਿਹਾ ਭਾਈ ਜਿਹੜਾ ਪਰਮਾਤਮਾ ਦਾ ਗਿਆਨ ਆ ਨਾ, ਉਹ ਤੁਹਾਨੂੰ ਇਹ ਨਹੀਂ ਦੱਸਦਾ ਵੀ ਦੂਜੇ ਨੀਚ ਨੇ ਤੁਸੀਂ ਉੱਚੇ ਹੋ। ਪਰਮੇਸ਼ਰ ਦਾ ਸੱਚਾ ਗਿਆਨ ਉਹ ਹੁੰਦਾ ਹੈ ਜਿਹੜਾ ਗਿਆਨ ਇਹ ਕਹੇ ਅਵਲ ਅੱਲੇ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ। ਸੱਚਾ ਗਿਆਨਵਾਨ ਤੇ ਇਹ ਸਮਝਦਾ ਵੀ ਸਾਰੇ ਕੁਦਰਤ ਦੇ ਨੇ, ਸਾਰਿਆਂ ਨੂੰ ਹੀ ਪਰਮੇਸ਼ਰ ਨੇ ਪੈਦਾ ਕੀਤਾ, ਸਾਰੇ ਉਸ ਪਰਮੇਸ਼ਰ ਦੀ ਅੰਸ਼ ਵੰਸ਼ ਹੈ।
ਦੇਖੋ, ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਇਹ ਥੋੜ੍ਹਾ ਕਿਹਾ ਵੀ ਇਕੱਲਾ ਮੈਂ ਹੀ ਪਰਮਾਤਮਾ ਦਾ ਸੇਵਕ ਹਾਂ। ਗੁਰੂ ਪਾਤਸ਼ਾਹ ਨੇ ਕਿਹਾ ਕੋਈ ਵੀ ਬਣ ਸਕਦਾ ਹੈ, ਜਿਹੜਾ ਉਹਨੂੰ ਜਪੇ ਕੋਈ ਵੀ ਪ੍ਰਾਪਤ ਕਰ ਸਕਦਾ ਹੈ। ਤੋ ਜਿਹੜਾ ਗੁਰਮੁਖੋ ਧਰਮ ਦਾ ਗਿਆਨ ਹੈ ਨਾ, ਉਹ ਸਾਨੂੰ ਊਚ ਨੀਚ ਦੇ ਭੇਦਭਾਵ ਤੋਂ, ਚੰਗੇ ਮਾੜੇ ਦੇ ਭੇਦਭਾਵ ਤੋਂ ਦੂਰ ਕਰਦਾ ਹੈ। ਸਾਨੂੰ ਸਾਰਿਆਂ ਵਿੱਚ ਬੈਠਣਾ ਸਿਖਾਉਂਦਾ ਹੈ, ਸਾਨੂੰ ਸਾਰਿਆਂ ਉੱਤੇ ਦਇਆ ਕਰਨੀ ਸਿਖਾਉਂਦਾ ਹੈ। ਪਰ ਅਕਸਰ ਧਰਮ ਦੀ ਦੁਨੀਆ ਅੰਦਰ ਇਹ ਹੁੰਦਾ ਹੈ ਕਿ ਮਨੁੱਖ ਜਿਹੜਾ ਹੈ ਉਹ ਧਰਮ ਦੇ ਚਿੰਨ੍ਹ ਧਾਰਨ ਕਰਕੇ ਜਾਂ ਧਰਮ ਦਾ ਪਹਿਰਾਵਾ ਪਾ ਕੇ ਆਪਣੇ ਆਪ ਨੂੰ ਦੂਜਿਆਂ ਨਾਲੋਂ ਵੱਖਰਾ ਸਮਝਦਾ, ਉੱਚਾ ਸਮਝਦਾ। ਇਹ ਧਰਮ ਨਹੀਂ ਹੈ, ਇਹ ਹੰਕਾਰ ਦੀ ਨਿਸ਼ਾਨੀ ਹੈ। ਇੱਦਾਂ ਕਰਕੇ ਕਬੀਰ ਸਾਹਿਬ ਨੇ ਬਾਣੀ 'ਚ ਕਿਹਾ ਨਾ, ਕਬੀਰ ਬੈਸਨੋ ਹੁਆ ਤਾਂ ਕਿਆ ਭਿਆ ਮਾਲਾ ਮੇਲੀ ਚਾਰ। ਬਚਨਾ ਕਬੀਰ ਸਾਹਿਬ ਦਾ ਵੈਸ਼ਨੋ ਦੇ ਉੱਪਰ ਹੀ ਹੈ। ਕਬੀਰ ਵੈਸ਼ਨੋ ਹੁਆ ਤਾਂ ਕਿਆ ਭਿਆ, ਹੇ ਕਬੀਰ, ਹੇ ਕਬੀਰ ਆਖਦਾ, ਹੇ ਭਾਈ ਜੇ ਤੂੰ ਵੈਸ਼ਨੋ ਬਣ ਗਿਆ ਤੇ ਕੀ ਹੋ ਗਿਆ, ਤੂੰ ਕੀ ਵੱਖਰਾ ਕਰਤਾ? ਮਾਲਾ ਮੇਲੀ ਚਾਰ, ਚਾਰ ਕੁ ਮਾਲਾ ਤੂੰ ਆਪਣੇ ਸਰੀਰ ਤੇ ਧਾਰਨ ਕਰ ਲਈਆਂ, ਇਸ ਕਰਕੇ ਤੂੰ ਵੱਖਰਾ ਬਣ ਗਿਆ। ਨੁਕਤਾ ਬੜੇ ਧਿਆਨ ਨਾਲ ਸਮਝੋ ਜੀ। ਕਬੀਰ ਸਾਹਿਬ ਕਹਿੰਦੇ ਇਸ ਕਰਕੇ ਤੂੰ ਵੱਖਰਾ ਨਹੀਂ ਹੈ ਦੁਨੀਆ ਤੋਂ ਵੀ ਤੂੰ ਚਾਰ ਕੁ ਮਾਲਾ ਫੇਰ ਲਈਆਂ ਤੇ ਤੂੰ ਆਪਣੇ ਧਰਮ ਦੇ ਚਿੰਨ੍ਹ ਧਾਰਨ ਕਰ ਲਏ। ਕਹਿਣ ਲੱਗੇ ਨਹੀਂ ਭਾਈ, ਇਹ ਮਨੁੱਖ ਦੇ ਵੱਖਰੇ ਹੋਣ ਦੀ ਨਿਸ਼ਾਨੀ ਨਹੀਂ ਹੁੰਦਾ। ਇਹ ਨੁਕਤਾ ਬੜੇ ਧਿਆਨ ਨਾਲ ਸਮਝੋ। ਬਾਹਰ ਕੰਚਨ ਬਾਰਹਾ, ਭੀਤਰ ਭਰੀ ਭੰਗਾਰ। ਕਬੀਰ ਸਾਹਿਬ ਕਹਿੰਦੇ, ਕਹਿਣ ਲੱਗੇ ਬਾਹਰੋਂ ਇੰਜ ਲੱਗਦਾ ਵੀ ਚੰਦਨ ਦੇ ਵਾਂਗ ਬੜਾ ਠੰਡਾ ਹੈ, ਪਰ ਅੰਦਰ ਤਾਂ ਤੇਰੇ ਅੱਗ ਦੇ ਭਾਂਬੜ ਬਲਦੇ ਪਏ ਆ, ਕਾਮ ਦੇ, ਕ੍ਰੋਧ ਦੇ, ਹਉਮੈ ਦੇ, ਤ੍ਰਿਸ਼ਨਾ ਦੇ, ਲਾਲਚ ਦੇ। ਅੰਦਰ ਤਾਂ ਭਾਈ ਤੇਰੇ ਇੰਨੇ ਭਾਂਬੜ ਬਲਦੇ ਪਏ ਨੇ ਤੇ ਬਾਹਰੋਂ ਚੰਦਨ ਦੇ ਟਿੱਕੇ ਲਾ ਕੇ ਇਹ ਦਿਖਾ ਰਹੇ ਹਾਂ ਵੀ ਚੰਦਨ ਦੇ ਵਾਂਗ ਸ਼ਾਂਤੀ ਬਹੁਤ ਹੈ ਮੇਰੇ ਅੰਦਰ, ਸੀਤਲਤਾ ਬਹੁਤ ਹੈ। ਕਬੀਰ ਸਾਹਿਬ ਕਹਿੰਦੇ ਪਰਮਾਤਮਾ ਤਾਂ ਤੇਰੇ ਅੰਦਰ ਨੂੰ ਜਾਣਦਾ ਨਾ ਵੀ ਕਿੰਨੀ ਅੱਗ ਬਲਦੀ ਪਈ ਹੈ, ਲੋਕਾਂ ਨੂੰ ਦਿਖਾਈ ਜਾ ਬਾਹਰੋਂ। ਇਸ ਕਰਕੇ ਗੁਰਮੁਖੋ ਧਰਮ ਸਾਨੂੰ ਮਾੜਿਆਂ ਦੇ ਵਿੱਚ ਵੀ ਬੈਠਣਾ ਸਿਖਾਉਂਦਾ ਹੈ। ਗੁਰੂ ਨਾਨਕ ਸਾਹਿਬ ਗੁਰਮੁਖੋ ਕਿਤੇ ਭੱਜੇ ਕਿਤੇ ਦੁਨੀਆ ਤੋਂ? ਨਹੀਂ। ਬਾਬਾ ਜਾ ਕੇ ਚੋਰਾਂ ਵਿੱਚ ਵੀ ਬਹਿ ਗਿਆ, ਬਾਬਾ ਜਾ ਕੇ ਨਸ਼ੇੜੀਆਂ ਦੇ ਵਿੱਚ ਵੀ ਬਹਿ ਗਿਆ, ਸਾਰਿਆਂ 'ਚ ਬੈਠਾ। ਔਰ ਬਾਬੇ ਨੇ ਸਾਰਿਆਂ ਨੂੰ ਕਿਹਾ, ਭਾਈ ਤੁਸੀਂ ਸਾਰੇ ਹੀ ਪਰਮਾਤਮਾ ਦੇ ਜੀਵ ਹੋ, ਆਓ ਉਸ ਸਾਜਣ ਵਾਲੇ ਪਰਮੇਸ਼ਰ ਦੇ ਗੁਣਾਂ ਨੂੰ ਆਪਾਂ ਸਾਰੇ ਹੀ ਗਾਉਣੇ ਆ। ਇੱਦਾਂ ਹੀ ਕਿਹਾ ਨਾ ਗੁਰਮੁਖੋ, ਨਫ਼ਰਤ ਨਹੀਂ ਕੀਤੀ ਕਿਸੇ ਕੋਲੋਂ। ਇਸ ਕਰਕੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਨੇ ਵੀ ਇਹ ਬਚਨ ਕਿਹਾ। ਸਤਿਗੁਰੂ ਪਾਤਸ਼ਾਹ ਕਹਿੰਦੇ, ਮਨ ਸਮਝਾਵਨ ਕਾਰਨੇ ਕਛੁਕ ਪੜੀਐ ਗਿਆਨ। ਭਾਈ ਗਿਆਨ ਕਾਹਦੇ ਵਾਸਤੇ ਪੜ੍ਹਨਾ? ਪਾਤਸ਼ਾਹ ਕਹਿੰਦੇ ਲੋਕਾਂ ਵਿੱਚ ਆਪਣੇ ਆਪ ਨੂੰ ਉੱਚਾ ਦਿਖਾਉਣ ਵਾਸਤੇ ਨਹੀਂ ਪੜ੍ਹਨਾ ਵੀ ਮੈਂ ਉੱਚਾ ਬਹੁਤ ਹੈ, ਆਪਣੇ ਮਨ ਨੂੰ ਸਮਝਾਉਣ ਵਾਸਤੇ ਪੜ੍ਹ ਵੀ ਮਨਾ, ਇਹ ਸਾਰੇ ਏਕ ਨੂਰ ਤੇ ਸਭ ਜਗ ਉਪਜਿਆ, ਇਹ ਸਾਰੇ ਹੀ ਭਾਈ ਪਰਮਾਤਮਾ ਦੇ ਜੀਵ ਨੇ। ਇਹ ਨੁਕਤਾ ਗੁਰਮੁਖੋ, ਧਰਮੀ ਬੰਦਾ ਹੈ ਜਿਹੜਾ ਉਹ ਚੇਤਾ ਰੱਖੋ ਨਾ, ਜਿਵੇਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਹਿੰਦੇ ਵੀ ਜਿਵੇਂ ਜਿਵੇਂ ਫਲ ਦੇ ਵਿੱਚ ਰਸ ਭਰਦਾ ਜਾਂਦਾ ਨਾ, ਉਹ ਨੀਵਾਂ ਹੁੰਦਾ ਜਾਂਦਾ ਹੈ। ਇਸੇ ਤਰ੍ਹਾਂ ਗੁਰਮੁਖੋ, ਜਦੋਂ ਕਿਸੇ ਮਨੁੱਖ ਦੇ ਅੰਦਰ ਨਾਮ ਦਾ ਰਸ, ਬਾਣੀ ਦਾ ਰਸ ਅੰਦਰ ਭਰਦਾ ਜਾਂਦਾ ਨਾ, ਉਹ ਆਪਣੇ ਆਪ ਨੂੰ ਨੀਵਾਂ ਕਰੀ ਜਾਂਦਾ ਹੈ, ਨੀਵਾਂ ਹੋਈ ਜਾਂਦਾ ਹੈ ਬਸ। ਉਹ ਕਹਿੰਦਾ ਕਬੀਰ ਸਭ ਤੇ ਹਮ ਬੁਰੇ ਹਮ ਤਜ ਭਲੋ ਸਭ ਕੋਈ। ਕਿਉਂ? ਕਿਉਂਕਿ ਅੰਦਰ ਝਾਤੀ, ਹਮ ਤਜ ਸਾਨੂੰ ਛੱਡ ਕੇ, ਮੈਨੂੰ ਛੱਡ ਕੇ, ਭਲੋ ਸਭ ਕੋਏ, ਸਾਰੇ ਚੰਗੇ ਨੇ। ਕਿਉਂ? ਕਿਉਂਕਿ ਮੈਂ ਤਾਂ ਆਪਣੇ ਗੁਨਾਹਾਂ ਨੂੰ ਚੰਗੀ ਤਰ੍ਹਾਂ ਜਾਣਦਾ ਵੀ ਮੇਰੇ ਦਿਲ ਵਿੱਚ ਕੀ ਪਿਆ। ਤੋ ਗੁਰਮੁਖੋ ਜਿਹੜਾ ਇਹ ਵੈਸ਼ਨੋ ਸੀ ਨਾ, ਵੈਸ਼ਨੋ ਲੋਕ ਹੁੰਦੇ ਸਨ, ਵੈਸ਼ਨਵ ਮੱਤ ਵਾਲੇ, ਇਹ ਮਾਲਾ ਇੱਦਾਂ ਪਹਿਨਦੇ ਸੀ, ਚੰਦਨ ਦੇ ਟਿੱਕੇ ਲਾਉਂਦੇ ਸੀ ਤੇ ਜੈ ਸ਼੍ਰੀ ਰਾਮ, ਹਰੇ ਕ੍ਰਿਸ਼ਨਾ ਹਰੇ ਰਾਮ ਇੱਦਾਂ ਲੋਕਾਂ ਨੂੰ ਮਿਲਣ ਵੇਲੇ ਕਰਦੇ ਸੀ ਤੇ ਆਪਣੇ ਆਪ ਨੂੰ ਦੂਜਿਆਂ ਦੇ ਨਾਲੋਂ ਵੱਖਰਾ ਸਮਝਦੇ ਸੀ ਇੱਦਾਂ ਕਰਕੇ। ਤੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਕਿਹਾ ਨਹੀਂ ਭਾਈ, ਇਹ ਕੇਵਲ ਤੁਹਾਡੇ ਵੈਸ਼ਨੂੰ ਬਾਹਰ ਦਾ ਪਹਿਰਾਵਾ ਹੈ, ਤੁਸੀਂ ਕੇਵਲ ਬਾਹਰ ਦੇ ਭੇਖ ਕਰਕੇ ਆਪਣੇ ਆਪ ਨੂੰ ਵੈਸ਼ਨੋ ਅਖਵਾ ਰਹੇ ਹੋ। ਆਓ ਦੱਸੀਏ ਸੱਚਾ ਰੱਬ ਦਾ ਵੈਸ਼ਨਵ ਕੌਣ ਹੁੰਦਾ ਹੈ, ਰੱਬ ਦਾ ਸੱਚਾ ਭਗਤ ਕੌਣ ਹੁੰਦਾ ਹੈ। ਆਓ ਗੁਰਮੁਖੋ ਆਪਾਂ ਅਰਥ ਸਮਝਦੇ ਹਾਂ। ਵੈਸ਼ਨੋ ਸੋ, ਅਸਲ ਸੱਚਾ ਵੈਸ਼ਨੋ ਤੇ ਉਹ ਹੈ ਕੌਣ? ਜਿਸ ਉੱਪਰ ਸੋ ਪ੍ਰਸੰਨ, ਜਿਸ ਦੇ ਉੱਪਰ ਪਰਮਾਤਮਾ ਪ੍ਰਸੰਨ ਹੋਵੇ। ਸੱਚਾ ਜਿਹੜਾ ਸੱਚਾ ਵੈਸ਼ਨੋ ਕੌਣ ਹੈ? ਸੱਚਾ ਪਰਮਾਤਮਾ ਦਾ ਭਗਤ ਕੌਣ ਹੈ? ਸੱਚਾ ਧਰਮੀ ਕੌਣ ਹੈ? ਇਹ ਕਹਿ ਲਓ। ਪਾਤਸ਼ਾਹ ਕਹਿੰਦੇ ਜਿਸ ਉੱਪਰ ਪਰਮਾਤਮਾ ਪ੍ਰਸੰਨ ਹੋ ਜਾਂਦਾ ਹੈ, ਜਿਸ ਉੱਪਰ ਵਾਹਿਗੁਰੂ ਖੁਸ਼ ਹੁੰਦਾ ਹੈ। ਤੇ ਗੁਰਮੁਖੋ ਵਾਹਿਗੁਰੂ ਖੁਸ਼ ਕਦੋਂ ਹੋਏਗਾ? ਜਦੋਂ ਅਸੀਂ ਸਾਰਿਆਂ ਨੂੰ ਵਾਹਿਗੁਰੂ ਦਾ ਅੰਸ਼ ਵੰਸ਼ ਮੰਨਾਂਗੇ, ਉਹਦਾ ਰੂਪ ਮੰਨਾਂਗੇ। ਦੇਖੋ ਨਾ, ਇੱਕ ਮਾਂ ਕਦੋਂ ਖੁਸ਼ ਹੁੰਦੀ ਹੈ? ਜਦੋਂ ਅਸੀਂ ਉਹਦੇ ਜੇ ਅਸੀਂ ਇਹ ਕਹਿ ਲਓ ਵੀ ਅਸੀਂ ਪਿਓ ਦੀ ਸਿਫਤ ਕਰੀਏ, ਤੇ ਉਹਦੀ ਔਲਾਦ ਨੂੰ ਅਸੀਂ ਗਾਲਾਂ ਕੱਢੀਏ, ਮਾੜਾ ਕਹੀਏ, ਇੱਦਾਂ ਨਹੀਂ ਹੁੰਦਾ। ਹਰ ਇੱਕ ਮਾਂ ਪਿਓ ਤੁਹਾਨੂੰ ਚੰਗਾ ਕਦੋਂ ਕਹਿੰਦਾ ਹੈ? ਜਦੋਂ ਅਸੀਂ ਉਹਦੀ ਔਲਾਦ ਨੂੰ ਵੀ ਚੰਗਾ ਕਹਿੰਦੇ ਹਾਂ। ਗੁਰੂ ਪਾਤਸ਼ਾਹ ਕਹਿੰਦੇ ਪਰਮਾਤਮਾ ਨੇ ਤੁਹਾਨੂੰ ਚੰਗਾ ਤਾਂ ਮੰਨਣਾ ਹੈ, ਇਸ ਪਰਮਾਤਮਾ ਦੇ ਜੀਵਾਂ ਨੂੰ ਪਿਆਰ ਕਰੋ, ਉਸ ਪਰਮਾਤਮਾ ਦੇ ਜੀਵਾਂ ਦਾ ਭਲਾ ਕਰੋ, ਵਾਹਿਗੁਰੂ ਪਰਮੇਸ਼ਰ ਨੇ ਖੁਦ ਪ੍ਰਸੰਨ ਹੋ ਜਾਣਾ ਹੈ। ਇਸ ਕਰਕੇ ਸੱਚਾ ਧਰਮੀ ਕੌਣ ਹੈ? ਸੱਚਾ ਵੈਸ਼ਨੋ ਕੌਣ ਹੈ? ਵੈਸ਼ਨੋ ਸੋ ਜਿਸ ਉੱਪਰ ਸੋ ਪ੍ਰਸੰਨ, ਜਿਸ ਉੱਪਰ ਉਹ ਵਾਹਿਗੁਰੂ ਪਰਮੇਸ਼ਰ ਜੀ ਪ੍ਰਸੰਨ ਹੁੰਦੇ ਹਨ। ਅਰਥ ਕੀ ਬਣਿਆ ਭਾਈ? ਤੂੰ ਪਰਮੇਸ਼ਰ ਨੂੰ ਪ੍ਰਸੰਨ ਕਰ, ਤੂੰ ਆਪਣੇ ਆਪ ਨੂੰ ਹੰਕਾਰ ਵਿੱਚ ਵੱਡਾ ਨਾ ਕਹਾ। ਬਿਸਨ ਕੀ ਮਾਇਆ ਤੇ ਹੋਏ ਭਿੰਨ, ਜਿਹੜੀ ਇਹ ਪਰਮੇਸ਼ਰ ਨੇ ਮਾਇਆ ਨੂੰ ਪੈਦਾ ਕੀਤਾ ਹੈ, ਇਸ ਮਾਇਆ ਵਿੱਚ ਰਹਿੰਦਿਆਂ ਹੋਇਆਂ ਵੀ ਹੋਏ ਭਿੰਨ। ਗੁਰਮੁਖੋ, ਭਿੰਨ ਦਾ ਅਰਥ ਹੈ ਵਿੱਚ ਰਹਿੰਦਾ ਹੋਇਆ ਵੀ ਭਿੰਨ ਰਹਿੰਦਾ, ਵੱਖਰਾ ਰਹਿੰਦਾ। ਭਾਵ ਕੀ ਹੈ? ਜਿਵੇਂ ਗੁਰੂ ਬਾਬੇ ਨੇ ਬਾਣੀ 'ਚ ਕਿਹਾ ਨਾ, ਜੈਸੇ ਜਲ ਮੈਂ ਕਮਲ ਨਿਰਾਲਮ ਮੁਰਗਾਈ ਨੈ ਸਾਣੇ। ਗੁਰਮੁਖੋ, ਕਮਲ ਪੈਦਾ ਤੇ ਚਿੱਕੜ ਦੇ ਵਿੱਚੋਂ ਹੀ ਹੋਇਆ ਨਾ, ਪਰ ਪਾਤਸ਼ਾਹ ਕਹਿੰਦੇ ਤੁਸੀਂ ਦੇਖੋ ਆਪਣੀਆਂ ਪੰਖੜੀਆਂ ਚਿੱਕੜ ਦੇ ਵਿੱਚ ਨਾ ਮੈਲੀਆਂ ਨਹੀਂ ਕਰਦਾ। ਅਰਥ ਕੀ ਬਣਿਆ ਭਾਈ? ਹੈ ਤਾਂ ਤੂੰ ਮਾਇਆ ਵਿੱਚੋਂ ਹੀ ਪੈਦਾ ਹੋਇਆ, ਪਰ ਭਗਤ ਤੂੰ ਪਰਮੇਸ਼ਰ ਦਾ ਤਾਂ ਹੈ, ਵੈਸ਼ਨੋ ਤੂੰ ਤਾਂ ਹੈ, ਜੇ ਤੂੰ ਮਾਇਆ ਵਿੱਚ ਰਹਿੰਦਾ ਹੋਇਆ ਵੀ ਆਪਣਾ ਧਿਆਨ ਮਾਇਆ ਵਾਲੇ ਪਾਸੇ ਤੋਂ ਕੱਢ ਕੇ ਇੱਕ ਪਰਮੇਸ਼ਰ ਦੇ ਵਿੱਚ ਲਾਵੇਂਗਾ, ਤੇਰੀ ਸੁਰਤ ਹੈ ਜਿਹੜੀ ਉਹ ਇੱਕ ਵਾਹਿਗੁਰੂ ਵਿੱਚ ਰਹੇ, ਜਿਵੇਂ ਕਮਲ ਦੀਆਂ ਪੰਖੜੀਆਂ ਦਾ ਧਿਆਨ ਸੂਰਜ ਵੱਲ ਰਹਿੰਦਾ ਹੈ। ਹੈ ਗੁਰਮੁਖੋ ਚਿੱਕੜ ਵਿੱਚ ਹੀ ਖੜੀਆਂ ਹੋ। ਇਸੇ ਤਰ੍ਹਾਂ ਬਿਸਨ ਕੀ ਮਾਇਆ ਤੇ ਹੋਏ ਭਿੰਨ, ਜਿਹੜੀ ਇਹ ਪ੍ਰਮਾਤਮਾ ਨੇ ਮਾਇਆ ਬਣਾਈ ਹੈ, ਉਸ ਮਾਇਆ ਵਿੱਚ ਰਹਿੰਦਾ ਹੋਇਆ ਵੀ ਉਸ ਤੋਂ ਨਿਰਲੇਪ ਰਹਿੰਦਾ ਹੈ, ਉਸ ਤੋਂ ਆਪਣੀ ਸੁਰਤ ਨੂੰ ਵੱਖਰੀ ਰੱਖਦਾ ਹੈ। ਕਰਮ ਕਰਤ ਹੋਵੈ ਨਹਿ ਕਰਮ, ਪਾਤਸ਼ਾਹ ਕਹਿੰਦੇ ਕਰਮ ਤਾਂ ਕਰਦਾ ਹੈ। ਇਹਦਾ ਅਰਥ ਕੀ ਬਣਿਆ? ਧਰਮ ਦੇ ਕਰਮ ਤਾਂ ਕਰਦਾ ਹੈ, ਦਾਨ ਕਰਦਾ ਹੈ, ਸੇਵਾ ਕਰਦਾ ਹੈ, ਪਰ ਪਾਤਸ਼ਾਹ ਕਹਿੰਦੇ ਆਪਣੇ ਆਪ ਨੂੰ ਜਣਾਉਂਦਾ ਨਹੀਂ, ਨਹਿ ਕਰਮ ਕਰ ਲੈਂਦਾ ਆਪਣੇ ਆਪ ਨੂੰ। ਨਹਿ ਕਰਮ ਦਾ ਕੀ ਅਰਥ ਹੈ? ਮੈਂ ਕੁਛ ਵੀ ਨਹੀਂ ਕੀਤਾ, ਭਾਵ ਆਪਣੇ ਆਪ ਨੂੰ ਨਹੀਂ ਜਣਾਉਂਦਾ ਹੈ। ਕੀ ਕਹਿੰਦਾ ਹੈ? ਜੋ ਕੁਛ ਕੀਆ ਸੋ ਉਸ ਵਾਹਿਗੁਰੂ ਨੇ ਕੀਤਾ ਜੋ ਕੀਤਾ ਹੈ। ਇਸ ਕਰਕੇ ਕਰਮ ਕਰਤ, ਕੰਮ ਕਰਦਿਆਂ ਹੋਇਆਂ ਵੀ, ਧਰਮ ਦੇ ਕਰਮ ਕਰਦਿਆਂ ਹੋਇਆਂ ਵੀ, ਦਾਨ ਪੁੰਨ ਤੀਰਥ ਇਸ਼ਨਾਨ ਕਰਦਿਆਂ ਹੋਇਆਂ ਵੀ ਹੋਵੈ ਨਹਿ ਕਰਮ, ਆਪਣੇ ਆਪ ਨੂੰ ਕਹਿਣ ਲੱਗੇ ਨਿਹਕਰਮੀ ਮੰਨਦਾ ਹੈ। ਅਰਥ ਕੀ ਬਣਿਆ? ਮੈਂ ਕੁਛ ਵੀ ਨਹੀਂ ਕਰਦਾ। ਤਿਸ ਵੈਸ਼ਨੋ ਕਾ ਨਿਰਮਲ ਧਰਮ, ਪਾਤਸ਼ਾਹ ਕਹਿੰਦੇ ਭਾਈ ਫਿਰ ਐਸੇ ਵੈਸ਼ਨੋ ਦਾ ਜਿਹੜਾ ਧਰਮ ਹੈ ਨਾ, ਉਹ ਮੈਲ ਤੋਂ ਰਹਿਤ ਹੁੰਦਾ ਹੈ।
ਕਾਹੂ ਫਲ ਕੀ ਇੱਛਾ ਨਹੀਂ ਬਾਛੈ। ਪਾਤਸ਼ਾਹ ਕਹਿੰਦੇ ਜਦੋਂ ਵੀ ਪਰਮਾਤਮਾ ਦੀ ਬੰਦਗੀ ਕਰਦਾ ਹੈ, ਦੁਨੀਆ ਦੀ ਸੇਵਾ ਕਰਦਾ ਹੈ, ਭਲੇ ਦਾ ਕੰਮ ਕਰਦਾ ਹੈ, ਪਰ ਸਤਿਗੁਰੂ ਪਾਤਸ਼ਾਹ ਕਹਿੰਦੇ ਸੱਚਾ ਗਿਆਨੀ, ਸੱਚਾ ਧਰਮੀ ਵੈਸ਼ਨੋ ਕੌਣ? ਇੱਛਾ ਨਹੀਂ ਬਾਛੈ, ਕਿਸੇ ਤਰ੍ਹਾਂ ਦੀ ਕੋਈ ਇੱਛਾ ਨਹੀਂ ਰੱਖਦਾ। ਇਹ ਬਹੁਤ ਵੱਡੀ ਦਾਤ ਹੈ ਗੁਰਮੁਖੋ। ਕੰਮ ਕਰਦਾ, ਸੇਵਾ ਕਰਦਾ, ਧਰਮ ਦੇ ਫਰਜ਼ ਨਿਭਾਉਂਦਾ, ਪਰ ਕਿਸੇ ਦੇ ਕੋਲੋਂ ਵੀ ਫਲ ਦੀ ਇੱਛਾ ਨਹੀਂ ਰੱਖਦਾ ਵੀ ਮੈਨੂੰ ਇਹ ਕਰਾਂਗਾ ਤਾਂ ਇਹਦੇ ਬਦਲੇ ਇਹ ਮਿਲਣਾ ਚਾਹੀਦਾ। ਪੁੱਛਿਆ ਜੀ ਕਿਉਂ? ਕਿਉਂਕਿ ਗੁਰਮੁਖੋ ਕਰਮ ਕਰਕੇ ਉਹਦੇ ਫਲ ਦੀ ਇੱਛਾ ਰੱਖਣੀ ਇਹ ਇੰਜ ਹੁੰਦਾ ਹੈ ਜਿਵੇਂ ਅਸੀਂ ਕਿਸੇ ਨਾਲ ਵਪਾਰ ਕਰਦੇ ਹੋਈਏ, ਲੈਣ ਦੇਣ ਕਰਦੇ ਹੋਈਏ। ਇਹ ਇੰਜ ਹੀ ਹੁੰਦਾ ਨਾ। ਲੈਣ ਦੇਣ ਕੀ ਹੁੰਦਾ ਗੁਰਮੁਖੋ, ਵਪਾਰ ਕੀ ਹੁੰਦਾ? ਵੀ ਮੈਂ ਤੈਨੂੰ ਇਹ ਦੇ ਰਿਹਾ, ਇਹਦੇ ਬਦਲੇ ਤੂੰ ਮੈਨੂੰ ਇਹ ਚੀਜ਼ ਦੇ। ਆਪਾਂ ਦੁਕਾਨ 'ਤੇ ਜਾਂਦੇ ਹਾਂ, ਸਮਾਨ ਲੈਂਦੇ ਹਾਂ, ਭਾਈ ਤੂੰ ਮੈਨੂੰ ਸਮਾਨ ਦੇ, ਇਹਦੇ ਬਦਲੇ ਮੈਂ ਤੈਨੂੰ ਪੈਸੇ ਦਿਆਂਗਾ। ਇਹ ਲੈਣ ਦੇਣ ਹੁੰਦਾ ਨਾ, ਇਹਨੂੰ ਵਪਾਰ ਕਹਿੰਦੇ ਆ। ਤੂੰ ਕੁਛ ਮੈਨੂੰ ਦੇ, ਮੈਂ ਤੈਨੂੰ ਕੁਛ ਦਿਆਂਗਾ। ਗੁਰੂ ਪਾਤਸ਼ਾਹ ਕਹਿੰਦੇ ਵਪਾਰ ਦਾ ਕਰਨ ਵਾਲਾ ਮਨੁੱਖ ਜਦੋਂ ਧਰਮ ਦੀ ਦੁਨੀਆ ਵਿੱਚ ਆਉਂਦਾ, ਉਹ ਇੱਥੇ ਰੱਬ ਦੇ ਨਾਲ ਵੀ ਵਪਾਰ ਕਰੀ ਜਾਂਦਾ। ਹੇ ਪ੍ਰਭੂ, ਮੈਂ ਤੇਰਾ ਸਿਮਰਨ ਕਰਾਂਗਾ, ਤੂੰ ਮੇਰਾ ਆਹ ਕੰਮ ਕਰ। ਇਹ ਇੱਦਾਂ ਹੀ ਹੁੰਦਾ ਨਾ, ਜਿਵੇਂ ਅਸੀਂ ਗੁਰਦੁਆਰਾ ਸਾਹਿਬ ਆਉਣੇ ਆ ਕਈ ਵਾਰ, ਸੱਚੇ ਪਾਤਸ਼ਾਹ ਮੈਂ ਤੇਰਾ ਅਖੰਡ ਪਾਠ ਕਰਾਵਾਂਗਾ, ਤੂੰ ਮੇਰੇ ਪੁੱਤ ਦਾ ਵੀਜ਼ਾ ਲਵਾ ਦੇ। ਇਹਦਾ ਅਰਥ ਕੀ ਲੈਣ ਦੇਣ ਹੀ ਹੋ ਗਿਆ। ਤੂੰ ਮੇਰਾ ਇਹ ਕੰਮ ਸਵਾਰ, ਮੈਂ ਰੁਮਾਲਾ ਚੜਾਵਾਂਗਾ। ਸੁੱਖ ਸੁੱਖ ਗੁਰਮੁਖ, ਸੁੱਖ ਸੁੱਖਣਾ ਕੀ ਹੈ? ਸਮਝੋ ਇੱਕ ਬੇਨਤੀ, ਸੁੱਖ ਸੁੱਖਣਾ ਕੀ ਹੈ? ਇਹੀ ਹੈ ਨਾ ਵੀ ਤੂੰ ਮੇਰਾ ਇਹ ਕਰ ਦੇ, ਮੈਂ ਤੇਰਾ ਇਹ ਕਰ ਦਿਆਂਗਾ। ਇਸ ਕਰਕੇ ਗੁਰਮਤਿ ਦੇ ਵਿੱਚ ਸੁੱਖ ਸੁੱਖਣੀ ਪ੍ਰਵਾਨ ਨਹੀਂ, ਗੁਰਮਤਿ ਵਿੱਚ ਅਰਦਾਸ ਪ੍ਰਵਾਨ ਹੈ। ਪਰਮਾਤਮਾ ਗੁਰੂ ਅੱਗੇ ਅਰਦਾਸ ਕਰਨੀ ਹੈ ਬਸ। ਇੱਥੇ ਤੂੰ ਲੈਣ ਦੇਣ ਨਾ ਕਰ ਪਰਮੇਸ਼ਰ ਦੇ ਨਾਲ। ਜੇ ਤੂੰ ਨਾਮ ਜਪਦਾ, ਜੇ ਤੂੰ ਸੇਵਾ ਕਰਦਾ ਤੇ ਤੂੰ ਗਿਣਤੀ ਦਾ ਕਰਦਾ, ਤੇ ਜੇ ਪਰਮਾਤਮਾ ਤੇਰੀਆਂ ਗਿਣਤੀਆਂ, ਤੇਰੇ ਗੁਨਾਹਾਂ ਦੀ ਗਿਣਤੀ ਕਰਨ ਲੱਗ ਪਵੇ ਤਾਂ ਦੱਸ ਫਿਰ ਕਿਵੇਂ ਹੋਵੇਗਾ? ਇਸ ਕਰਕੇ ਪਾਤਸ਼ਾਹ ਕਹਿੰਦੇ ਸੱਚਾ ਵੈਸ਼ਨੋ ਕੌਣ ਹੈ, ਸੱਚਾ ਧਰਮੀ ਕੌਣ ਹੈ? ਪਾਤਸ਼ਾਹ ਕਹਿੰਦੇ ਕਾਹੂ ਫਲ ਕੀ, ਕਿਸੇ ਵੀ ਕੀਤੇ ਹੋਏ ਫਲ ਦੀ ਇੱਛਾ ਨਹੀਂ ਰੱਖਦਾ ਹੈ। ਕੇਵਲ ਭਗਤ ਕੀਰਤਨ ਸੰਗ ਰਾਚੈ। ਜਿਹੜੇ ਗੁਰਮੁਖੋ ਇਹ ਵੈਸ਼ਨੋ ਮਤ ਵਾਲੇ ਹੁੰਦੇ ਸਨ, ਇਹ ਸ਼੍ਰੀ ਰਾਮ ਸ਼੍ਰੀ ਕ੍ਰਿਸ਼ਨ ਦੀ ਪੂਜਾ ਵੀ ਕਰਦੇ ਸਨ, ਵੱਖ-ਵੱਖ ਹੋਰ ਅਵਤਾਰਾਂ ਦੀ ਪੂਜਾ ਵੀ ਕਰਦੇ ਸੀ, ਇਹ ਗੱਲ ਮੰਨ ਕੇ ਵੀ ਇਹ ਸਾਰੇ ਵਿਸ਼ਨੂੰ ਦੇ ਅਵਤਾਰ ਹਨ।
ਪਰ ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿੰਦੇ ਸੱਚਾ ਵੈਸ਼ਨਵ ਕੌਣ ਆ? ਕੇਵਲ ਭਗਤ, ਭਗਤ ਦਾ ਅਰਥ ਹੈ ਭਗਤੀ, ਕੀਰਤਨ ਸੰਗ ਰਚੈ, ਕੇਵਲ ਇੱਕ ਦੀ ਕੀਰਤੀ, ਇੱਕ ਦੀ ਭਗਤੀ ਦੇ ਵਿੱਚ ਆਪਣੇ ਮਨ ਨੂੰ ਰਚਾ ਲੈਂਦਾ ਹੈ, ਲਾ ਲੈਂਦਾ ਹੈ। ਇੱਕ ਤੋਂ ਬਿਨਾਂ ਕਿਸੇ ਦੂਜੇ ਦੀ ਭਗਤੀ ਕੀਰਤੀ ਨਹੀਂ ਕਰਦਾ। ਇੱਕ ਦੀ ਸੇਵਾ ਕਰਦਾ, ਇੱਕ ਦਾ ਸਿਮਰਨ ਕਰਦਾ ਹੈ। ਮਨ ਤਨ ਅੰਤਰ ਸਿਮਰਨ ਗੋਪਾਲ। ਆ ਗੋਪਾਲ ਆ ਗਿਆ। ਗੋਪਾਲ ਦਾ ਕੀ ਅਰਥ ਹੈ? ਸਾਰੀ ਧਰਤੀ ਦੀ ਪਾਲਣਾ ਕਰਨ ਵਾਲਾ ਇੱਕ ਵਾਹਿਗੁਰੂ ਪਰਮੇਸ਼ਰ। ਗੋਪਾਲ ਇੱਕ ਪਰਮੇਸ਼ਰ ਵਾਸਤੇ ਹੀ ਆਉਂਦਾ ਹੈ, ਕਿਉਂਕਿ ਸਾਰੀ ਧਰਤੀ ਦੀ ਪਾਲਣਾ ਕਰਨ ਵਾਲਾ ਗੁਰਮੁਖੋ ਇੱਕ ਵਾਹਿਗੁਰੂ ਪਰਮੇਸ਼ਰ ਹੀ ਹੈ। ਪਾਤਸ਼ਾਹ ਕਹਿੰਦੇ ਮਨ ਵਿੱਚ ਤਨ ਵਿੱਚ ਸਿਮਰਨ ਗੋਪਾਲ, ਇੱਕ ਪਰਮਾਤਮਾ ਦਾ ਸਿਮਰਨ ਚੱਲਦਾ ਹੈ, ਉਸ ਪਰਮੇਸ਼ਰ ਦੀ ਯਾਦ ਚੱਲਦੀ ਹੈ। ਮਨ ਵਿੱਚ ਵੀ ਵਾਹਿਗੁਰੂ ਹੈ, ਸਰੀਰ ਜ਼ੁਬਾਨ ਉੱਪਰ ਵੀ ਵਾਹਿਗੁਰੂ ਹੈ। ਸਭ ਉੱਪਰ ਹੋਵਤ ਕਿਰਪਾਲ। ਪਾਤਸ਼ਾਹ ਕਹਿੰਦੇ ਇਹੀ ਤਾਂ ਧਰਮੀ ਦੀ ਨਿਸ਼ਾਨੀ ਹੈ। ਉਹਦੀ ਕਿਰਪਾ, ਉਸ ਦੀ ਦਇਆ ਸਾਰਿਆਂ ਦੇ ਉੱਪਰ ਇੱਕੋ ਜਿਹੀ ਹੁੰਦੀ ਹੈ ਗੁਰਮੁਖੋ। ਸਭ ਉੱਪਰ ਹੋਵਤ ਕਿਰਪਾਲ ਸ਼ਬਦ ਕਿਰਪਾ ਤੋਂ ਬਣਿਆ ਨਾ। ਜਿਹੜਾ ਸੱਚਾ ਭਗਤ ਜਨ ਹੈ, ਸੱਚਾ ਵੈਸ਼ਨਵ ਹੈ, ਸੱਚਾ ਧਰਮੀ ਮਨੁੱਖ ਹੈ, ਅਸਲੀ ਹੈ ਜਿਹੜਾ ਅੰਤਰ ਤੋਂ ਜੁੜਿਆ ਹੋਇਆ, ਜਿਹੜਾ ਪਾਤਸ਼ਾਹ ਕਹਿੰਦੇ ਉਹਦੀ ਕਿਰਪਾ, ਉਹਦੀ ਦਇਆ ਸਾਰਿਆਂ ਦੇ ਉੱਪਰ ਇੱਕੋ ਜਿਹੀ ਹੁੰਦੀ ਹੈ ਗੁਰਮੁਖੋ। ਉਹ ਕਦੇ ਵੀ ਆਪਣਾ ਤੇ ਪਰਾਇਆ ਜਾਣ ਕੇ ਉਹ ਕਿਸੇ ਦੀ ਸੇਵਾ ਨਹੀਂ ਕਰਦਾ, ਕਿਸੇ ਨਾਲ ਲੈਣ ਦੇਣ ਨਹੀਂ ਕਰਦਾ। ਔਰ ਇਹੀ ਹੈ ਗੁਰਮੁਖੋ, ਇਹੀ ਗੱਲ ਤਾਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੋ ਗੁਰਮੁਖੋ ਜੋਗੀਆਂ ਨੂੰ ਵੀ ਕਹਿੰਦੇ ਨੇ ਨਾ, ਗੱਲੀਂ ਜੋਗ ਨਾ ਹੋਈ। ਗੁਰਮੁਖੋ ਜੋਗ ਦਾ ਅਰਥ ਹੁੰਦਾ ਜੁੜਨਾ, ਜੋਗੀ ਦਾ ਅਰਥ ਹੁੰਦਾ ਜੁੜਿਆ ਹੋਇਆ। ਕਿਉਂਕਿ ਜੋਗ ਦਾ ਅਰਥ ਜੁੜਿਆ ਹੋਇਆ ਹੀ ਬਣਦਾ। ਇੱਕ ਰੱਬ ਨਾਲ ਜੁੜੇ ਹੋਣ ਕਹਿੰਦੇ ਜੋਗੀ ਹੈ। ਪਾਤਸ਼ਾਹ ਕਹਿੰਦੇ ਜੋਗੀਓ, ਕੇਵਲ ਗੱਲਾਂ ਦੇ ਨਾਲ ਕੋਈ ਥੋੜਾ ਜੋਗੀ ਬਣ ਜਾਂਦਾ ਹੈ, ਕੇਵਲ ਬਾਹਰ ਦੇ ਭੇਖ ਪਾਉਣ ਨਾਲ ਥੋੜਾ ਕੋਈ ਜੋਗੀ ਬਣ ਜਾਂਦਾ ਹੈ, ਕੇਵਲ ਇਕੱਲਾ ਘਰ ਬਾਰ ਛੱਡਣਾ ਥੋੜਾ ਕੋਈ ਜੋਗੀ ਬਣ ਜਾਂਦਾ ਹੈ। ਸੱਚਾ ਜੋਗੀ, ਅਸਲ ਜੋਗੀ ਕੌਣ ਹੁੰਦਾ ਹੈ? ਗੱਲੀਂ ਜੋਗ ਨਾ ਹੋਈ, ਏਕ ਦ੍ਰਿਸ਼ਟ ਕਰ ਸਮਸਰ ਜਾਣਾ ਹੈ। ਇੱਕ ਦ੍ਰਿਸ਼ਟੀ ਦੇ ਨਾਲ, ਦੇਖਣੀ ਦੇ ਨਾਲ ਸਾਰਿਆਂ ਨੂੰ ਇੱਕ ਸਮਾਨ ਹੀ ਮੰਨਦਾ ਹੈ। ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ, ਨਾ ਕੋ ਬੈਰੀ ਨਹੀਂ ਬਿਗਾਨਾ, ਸਗਲ ਸੰਗ ਹਮਕੋ ਬਣ ਆਈ। ਸਾਰੇ ਮੈਨੂੰ ਆਪਣੇ ਸੰਗੀ ਲੱਗਦੇ ਆ।
ਇਹ ਹੈ ਗੁਰਮੁਖੋ, ਸਾਰਿਆਂ ਨੂੰ ਇੱਕੋ ਦ੍ਰਿਸ਼ਟੀ ਨਾਲ। ਇਹ ਨਹੀਂ ਹੈ ਇਹ ਮੇਰੇ ਪਰਿਵਾਰ ਦਾ ਜੀ ਹੈ, ਇਹ ਤਾਂ ਬਾਹਰਲਾ ਹੈ, ਇਹ ਤਾਂ ਮੇਰੇ ਫਿਰਕੇ ਦਾ, ਮੇਰੇ ਧਰਮ ਦਾ, ਇਹ ਤਾਂ ਬਾਹਰਲਾ ਹੈ, ਇਹ ਮੇਰੇ ਜਥੇ ਦਾ ਹੈ, ਇਹ ਮੇਰੀ ਪਾਰਟੀ ਦਾ ਹੈ, ਇਹ ਤਾਂ ਬਾਹਰਲਾ ਹੈ। ਪਾਤਸ਼ਾਹ ਕਹਿੰਦੇ ਨਾ ਨਾ ਨਾ। ਔਰ ਇਹ ਗੁਰਮੁਖੋ ਗੁਰੂ ਪਾਤਸ਼ਾਹ ਨੇ ਇਹ ਬਿਰਤੀ ਭਰੀ ਸਿੱਖਾਂ ਦੇ ਵਿੱਚ। ਜਿਹੜੇ ਸਿੱਖ ਸਨ ਉਹ ਜਦੋਂ ਵੀ ਸੇਵਾ ਵੀ ਕਰਦੇ ਸਨ ਗੁਰਮੁਖੋ, ਦਇਆ ਵੀ ਕਰਦੇ ਸਨ, ਸਾਰਿਆਂ ਨੂੰ ਇੱਕ ਸਮਾਨ ਕਰਦੇ ਸਨ। ਪਾਤਸ਼ਾਹ ਕਹਿੰਦੇ ਸਭ ਉੱਪਰ ਹੋਵਤ ਕਿਰਪਾਲ, ਆਪ ਦ੍ਰਿੜੈ ਅਵਰਾ ਨਾਮ ਜਪਾਵੈ। ਪਾਤਸ਼ਾਹ ਕਹਿੰਦੇ ਆਪ ਵੀ ਜਪਦਾ। ਗੁਰਮੁਖੋ ਇਹ ਸੱਚੇ ਧਰਮੀ ਦੇ ਫਰਜ਼ ਨੇ, ਇਹ ਨਿਸ਼ਾਨੀਆਂ ਨੇ। ਕੀ ਨਿਸ਼ਾਨੀਆਂ ਨੇ? ਆਪ ਦ੍ਰਿੜੈ, ਆਪ ਵੀ ਦ੍ਰਿੜ ਕਰਦਾ, ਆਪ ਵੀ ਪਰਮੇਸ਼ਰ ਦੇ ਨਾਮ ਨੂੰ ਪੱਕਾ ਕਰਦਾ। ਅਵਰਾ ਨਾਮ ਜਪਾਵੈ, ਜੋ ਖੁਦ ਜਪਦਾ ਹੋਰਾਂ ਨੂੰ ਵੀ ਜਪਾਉਂਦਾ। ਇਹ ਸਿੱਖ ਦਾ ਫਰਜ਼ ਹੈ। ਗੁਰੂ ਪਾਤਸ਼ਾਹ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਕਹਿੰਦੇ ਜਨ ਨਾਨਕ ਧੂੜ ਮੰਗੈ ਤਿਸ ਗੁਰ ਸਿੱਖ ਕੀ, ਜੋ ਆਪ ਜਪੈ ਅਵਰਾ ਨਾਮ ਜਪਾਵੈ। ਆਪ ਵੀ ਜਪਦਾ, ਹੋਰਾਂ ਨੂੰ ਵੀ ਜਪਾਉਂਦਾ ਹੈ। ਨਾਨਕ ਉਹ ਵੈਸ਼ਨੋ, ਪਾਤਸ਼ਾਹ ਕਹਿੰਦੇ ਉਹ ਵੈਸ਼ਨੋ, ਉਹ ਧਰਮੀ ਮਨੁੱਖ ਪਰਮ ਗਤ ਪਾਵੈ। ਪਾਤਸ਼ਾਹ ਕਹਿੰਦੇ ਪਰਮ ਗਤ ਹੁੰਦਾ ਆਤਮਿਕ ਉੱਚੀ ਅਵਸਥਾ, ਗਤ ਹੁੰਦਾ ਅਵਸਥਾ, ਪਰਮ ਦਾ ਅਰਥ ਹੁੰਦਾ ਉੱਚੀ। ਪਾਤਸ਼ਾਹ ਕਹਿੰਦੇ ਫਿਰ ਉਹ ਮਨੁੱਖ ਹੀ ਧਰਮ ਦੀ ਪਰਮ ਗਤ ਨੂੰ ਪ੍ਰਾਪਤ ਕਰਦਾ ਹੈ, ਆਤਮਿਕ ਤੌਰ ਤੇ ਉੱਚੀ ਅਵਸਥਾ ਨੂੰ ਪ੍ਰਾਪਤ ਕਰਦਾ ਹੈ। ਕੌਣ? ਜਿਸ ਦੇ ਅੰਦਰ ਪਾਤਸ਼ਾਹ ਕਹਿੰਦੇ ਇਹ ਸਾਰੇ ਗੁਣ ਹੁੰਦੇ ਹਨ। ਅਰਥ ਕੀ ਬਣਿਆ ਗੁਰਮੁਖੋ? ਜੋ ਗੁਰੂ ਅਰਜਨ ਸਾਹਿਬ ਨੇ ਗੁਣ ਦੱਸੇ ਨੇ, ਉਹਨਾਂ ਦੇ ਗੁਣਾਂ ਨੂੰ ਧਾਰਨ ਕਰਨ ਵਾਲੇ ਨੂੰ ਹੀ ਵੈਸ਼ਨੋ ਸਮਝਿਆ ਜਾਂਦਾ ਹੈ। ਪਾਤਸ਼ਾਹ ਕਿਰਪਾ ਕਰਨ, ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ।